ਨਜ਼ਰਾਂ ਸਭ ਦੀਆਂ ਟਿਕੀਆਂ ਨੇ, ਬੇਸ਼ੱਕ ਸਿੱਧਾ ਉਹਦੇ ਵਿੱਚ ਕਿਸਾਨ ਤੇ ਖੇਤ ਮਜ਼ਦੂਰ ਸ਼ਾਮਲ ਨੇ ਕਿ ਉਹ ਬੜੇ ਪ੍ਰਭਾਵਿਤ ਹੋ ਜਾਣਗੇ। ਨਵੀਂ ਖੇਤੀ ਮੰਡੀਕਰਨ ਦੀ ਜਿਹੜੀ ਨੀਤੀ ਆਈ ਉਹਨੂੰ ਰੱਦ ਕਰਨ ਦੀਆਂ ਗੱਲਾਂ, ਫਿਰ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਦੀ ਜ਼ਿੰਮੇਵਾਰੀ ਵੀ ਸਾਹਮਣੇ ਆ ਜਾਂਦੀ ਹੈ ਕਿ ਲੀਡ ਕਿਸ ਤਰ੍ਹਾਂ ਕਰ ਰਹੇ ਨੇ ਕਿਸਾਨੀ ਅੰਦੋਲਨ ਦੇ ਦੂਜੇ ਪੜਾਅ ਨੂੰ। ਹੁਣ ਬੀਤੇ ਦਿਨ ਜੋ ਕਿਸਾਨ ਆਗੂ sarwan singh pandher ਹੋਰਾਂ ਨੇ ਜਾਂ ਉਹਨਾਂ ਦੇ ਹੋਰਨਾਂ ਸਾਥੀ ਆਗੂਆਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ, ਫੈਸਲੇ ਲਏ, 26 ਜਨਵਰੀ ਨੂੰ ਵੱਡਾ ਟਰੈਕਟਰ ਮਾਰਚ ਕੱਢਣ ਦੀ ਗੱਲ ਕਹੀ ਜਾਂ ਏਕਤਾ ਦੀ ਗੱਲ ਆ ਕੇ ਟਿਕਦੀ ਹੈ, ਇਹ ਗੱਲਾਂ ਕਿੱਥੇ ਖੜੀਆਂ ਨੇ? ਹਾਲਾਂਕਿ 14 ਫਰਵਰੀ ਨੂੰ ਮੀਟਿੰਗ ਦਾ ਸੱਦਾ ਜ਼ਰੂਰ ਆਇਆ, ਪਰ ਮੀਟਿੰਗ ਨੂੰ ਇਸ ਤਰ੍ਹਾਂ ਹੁਣ ਤੱਕ ਇੱਕ ਧਿਰ ਵੱਲੋਂ ਪ੍ਰਚਾਰਿਆ ਗਿਆ ਕਿ ਜਿਵੇਂ ਸਾਰੀ ਜੰਗ ਜਿੱਤ ਲਈ ਹੁੰਦੀ ਹੈ। ਕਿਵੇਂ ਵੇਖਿਆ ਤੁਸੀਂ ਪਿਛਲੇ ਦਿਨਾਂ ਦੀਆਂ ਹੋਈਆਂ ਗਤੀਵਿਧੀਆਂ ਨੂੰ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਇਹ ਪਿਛਲੇ 11 ਕੁ ਮਹੀਨਿਆਂ ਤੋਂ ਜਿਹੜਾ ਅੰਦੋਲਨ ਚੱਲ ਰਿਹਾ ਸ਼ੰਭੂ ਤੇ ਖਨੌਰੀ ਸਰਹੱਦਾਂ ਤੇ, ਇਹਦਾ ਹਜੇ ਤੱਕ ਆਪਾਂ ਅਸੀਂ ਇਹ ਕਹਿ ਸਕਦੇ ਹਾਂ ਵੀ ਇਹਨੇ ਕੁਝ ਨਹੀਂ ਹਾਸਲ ਕੀਤਾ। ਸਾਡੇ ਇੱਕ ਕਿਸਾਨ ਸ਼ੁਭਕਰਮਨ ਦੀ ਜਿਹੜੀ ਹੈ ਉਹ ਨੌਜਵਾਨ ਕਿਸਾਨ ਦੀ ਮੌਤ ਹੋਈ, ਉਸ ਤੋਂ ਬਿਨਾਂ ਹੋਰ ਕਈ ਕਿਸਾਨਾਂ ਦੀਆਂ ਵੀ ਮੌਤਾਂ ਹੋਈਆਂ ਨੇਗੀਆਂ, ਕਈ ਕਿਸਾਨ ਜਿਹੜੇ ਆ ਉਹ ਜ਼ਖਮੀ ਹੋਏ ਨੇ। ਵੈਸੇ ਜੇ ਐਨਾਲਿਸਿਸ ਕੀ ਕਰਿਆ ਜਾਵੇ, ਦੇਖਿਆ ਜਾਵੇ ਤਾਂ ਲੱਗਦਾ ਇਹ ਹੈ ਵੀ ਟੋਟਲ ਕੁੱਲ ਮਿਲਾ ਕੇ ਰਾਜਨੀਤੀ ਖੇਡੀ ਜਾ ਰਹੀ ਹੈ। ਇਸ ਤਰ੍ਹਾਂ ਲੱਗਦਾ ਹੈ ਵੀ ਜਿਵੇਂ 2020 ਤੇ 21 ਦਾ ਜਿਹੜਾ ਕਿਸਾਨ ਅੰਦੋਲਨ ਸੀ, ਜਿਹਨੇ ਕੇਂਦਰੀ ਹਕੂਮਤ ਦੀਆਂ ਜੜ੍ਹਾਂ ਹਿਲਾ ਕੇ ਰੱਖਤੀਆਂ ਸੀ, ਉਸ ਜੜ੍ਹਾਂ ਹਿਲਾਉਣ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਸੀ ਵੀ ਪੰਜਾਬ ਅਤੇ ਸਮੁੱਚੇ ਮੁਲਕ ਦੀਆਂ ਜਿਹੜੇ ਕਿਸਾਨ ਜਥੇਬੰਦੀਆਂ ਉਹ ਇਕਜੁੱਟ ਹੋ ਗਈਆਂ ਸੀ, ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਗਈਆਂ ਸੀ। ਉਸ ਵੇਲੇ ਇੱਕੋ ਇੱਕ ਮਕਸਦ ਸੀ ਵੀ ਸਾਰੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਤਾਂ ਉਹਦਾ ਰਿਜ਼ਲਟ ਆਪਣੇ ਸਾਹਮਣੇ ਹੈ ਵੀ ਸਾਡੇ ਪ੍ਰਧਾਨ ਮੰਤਰੀ ਸ਼੍ਰੀ narendra modi ਜੀ ਨੂੰ ਉਹ ਤਿੰਨੋਂ ਕਾਨੂੰਨ ਜਿਹੜੇ ਉਹ ਵਾਪਸ ਲੈਣੇ ਪਏ। ਸਿਸਟਮ ਨੂੰ ਇਹ ਗੱਲ ਰੜਕ ਰਹੀ ਸੀ ਵੀ ਕਿਉਂ ਨਾ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਜਿਹੜੀ ਹੈ ਅੰਗਰੇਜ਼ਾਂ ਵਾਲੀ ਲਾਗੂ ਕਰਕੇ ਕਿਸਾਨ ਜਥੇਬੰਦੀਆਂ ਨੂੰ ਪਾੜਿਆ ਜਾਵੇ। ਆਪਣੇ ਸਾਹਮਣੇ ਹੈ, ਪਹਿਲਾਂ ਕਿਸਾਨ ਜਥੇਬੰਦੀਆਂ ਚੋਣਾਂ ਲੜਦੀਆਂ ਨੇ, ਚੋਣਾਂ ਤੋਂ ਬਾਅਦ ਫਿਰ ਦੋ ਤਿੰਨ ਕੋਈ SKM, ਕੋਈ KKSM, ਪਤਾ ਨਹੀਂ ਕੀ ਕੁਛ ਬਣ ਜਾਂਦਾ ਆਪਣੇ ਸਾਹਮਣੇ। ਪਰ ਅਸੀਂ ਇਹ ਦੇਖਦੇ ਹਾਂ ਵੀ ਜਿਹੜਾ ਇਹ ਕਿਸਾਨ ਅੰਦੋਲਨ ਸ਼ੁਰੂ ਹੋਇਆ ਫਰਵਰੀ 2024 ਦੇ ਵਿੱਚ, ਉਦੋਂ ਟੋਟਲੀ ਇੱਕ ਤਾਂ ਪਾਰਲੀਮੈਂਟ ਚੋਣਾਂ ਦਾ ਜਿਹੜਾ ਉਹ ਮਾਹੌਲ ਜਿਹੜਾ ਉਹ ਗਰਮ ਹੋਣ ਹੀ ਵਾਲਾ ਸੀ, ਅਨਾਉਂਸਮੈਂਟ ਨੇੜੇ ਤੇੜੇ ਸੀ। ਤਾਂ ਉਸ ਦੌਰ ਦੇ ਵਿੱਚ ਜਦੋਂ ਇਹ ਅੰਦੋਲਨ ਸ਼ੁਰੂ ਹੁੰਦਾ ਤਾਂ ਟੋਟਲੀ ਲੱਗਦਾ ਵੀ ਕਿਸੇ ਨਾ ਕਿਸੇ ਪਾਸੇ ਕੋਈ ਲੰਬੀ ਗੇਮ ਖੇਡੀ ਜਾ ਰਹੀ ਹੈ। ਕਿੰਨੀਆਂ ਕਿਸਾਨ ਮੀਟਿੰਗਾਂ ਦਾ ਜਿਹੜਾ ਇੱਥੇ ਚੰਡੀਗੜ੍ਹ ਦੇ ਵਿੱਚ ਦੌਰ ਚੱਲਿਆ, 5 ਫਸਲਾਂ ਤੇ MSP ਦੇਣ ਦਾ ਵੀ ਵਾਅਦਾ ਕਰ ਲਿਆ ਸੀ, ਪਰ ਕਿਸਾਨਾਂ ਨੇ ਨਾ, ਅਸੀਂ ਨਹੀਂ ਮੰਨਣਾ। ਉਥੋਂ ਤੋਂ ਲੈ ਕੇ ਲਗਾਤਾਰ ਬੈਠੇ ਨੇ, ਤੁਸੀਂ ਦੇਖ ਲਓ ਵੀ ਸਾਲ ਤਕਰੀਬਨ ਸਾਲ ਹੋਣ ਵਾਲਾ, 11 ਮਹੀਨੇ ਤੋਂ ਟੱਪ ਗਏ।
ਤਾਂ ਹੁਣ ਕਿਸਾਨ ਆਗੂ ਡੱਲੇਵਾਲ ਜਦੋਂ ਮਰਨ ਵਰਤ ਤੇ ਬੈਠੇ ਨੇ ਤਾਂ ਕੇਂਦਰ ਸਰਕਾਰ ਨੇ ਜਿਹੜਾ ਉਹ ਸੱਦਾ ਭੇਜਤਾ। ਹੁਣ ਫਿਰ ਮਾਰਕੇਬਾਜ਼ੀ ਦੀ ਗੇਮ ਖੇਡੀ ਜਾ ਰਹੀ ਹੈ। ਖਬਰਾਂ ਇਹ ਵੀ ਆ ਰਹੀਆਂ ਸੀ ਵੀ ਸ਼ੰਭੂ ਤੇ ਖਨੌਰੀ ਦੇ ਦੋਨਾਂ ਮੋਰਚਿਆਂ ਦੇ ਵਿੱਚ ਵੀ ਇੱਕ ਕੰਪੀਟੀਸ਼ਨ ਚੜਿਆ ਹੈ ਕਿ ਹੀਰੋ ਕਿਹਨੇ ਬਣਨਾ ਹੈ, ਇਸ ਮੋਰਚੇ ਦੇ ਵਿੱਚੋਂ ਹੀਰੋ ਕਿਹਨੇ ਬਣ ਕੇ ਨਿਕਲਣਾ ਹੈ। ਇਸੇ ਕਰਕੇ ਕਿਤੇ ਕਿਤੇ ਮਰਜੀਵੜੇ ਭੇਜਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਸੀ, ਕਿਤੇ ਪੁਲਿਸ ਨੂੰ ਮਜਬੂਰ ਕੀਤਾ ਜਾਂਦਾ ਸੀ ਵੀ ਅੱਥਰੂ ਗੈਸ ਦੇ ਗੋਲੇ ਛੱਡੋ, ਕੁਝ ਹੋਰ ਜ਼ਖਮੀ ਹੋ ਜਾਂਦੇ ਸੀ। ਦੂਜੇ ਪਾਸੇ ਉਧਰੋਂ ਕਈ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਕੀਤੀਆਂ ਜਾਂਦੀਆਂ ਸੀਗੀਆਂ, ਆਪਣੇ ਸਭ ਦੇ ਸਾਹਮਣੇ ਹੈ। ਹੁਣ ਜਿਹੜਾ ਵੀ ਅਸੀਂ ਕਹੀਏ ਵੀ sarwan singh pandher ਦੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਸੀ ਜਾਂ ਉਸ ਤੋਂ ਬਾਅਦ ਇੱਧਰਲੀਆਂ ਉੱਧਰਲੀਆਂ ਜਿਹੜੀਆਂ ਹਰਕਤਾਂ ਸਾਹਮਣੇ ਆਈਆਂ ਨੇ, ਉਹ 2020 ਵਾਲਾ ਜਿਹੜਾ ਅਸੀਂ ਕਹਿੰਦੇ ਵੀ ਕਿਸਾਨੀ ਇਕਜੁੱਟਤਾ ਵਾਲਾ ਜਿਹੜਾ ਨਾਅਰਾ ਬੁਲੰਦ ਕੀਤਾ ਗਿਆ ਸੀ, ਉਹ ਇੱਕ ਤਰ੍ਹਾਂ ਨਾਲ ਉਹਨੂੰ ਤਾਰਪੀਡੋ ਕਰਨ ਲਈ ਕੁਝ ਸ਼ਕਤੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹਨੂੰ ਅਮਲੀ ਜਾਮਾ ਪਹਿਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੁਹਾਡੇ ਯਾਦ ਹੋਊ ਪੰਧੇਰ ਹੋਣੀ ਇਹ ਕਹਿੰਦੇ ਆ ਵੀ sarwan singh pandher ਵੀ ਮੋਗਾ ਕਾਨਫਰੰਸ 'ਚ ਲੋਕਾਂ ਦਾ ਇੱਕ ਮਤਾ ਆਇਆ ਸੀ।
ਬਿਲਕੁਲ, ਕਹਿੰਦੇ ਜਨਤਾ ਨੇ ਮਜਬੂਰ ਕੀਤਾ ਏਕੇ ਦਾ ਮਤਾ ਪਾਉਣ ਲਈ।
ਉਹ ਹੁਣ ਜਨਤਾ ਨੇ ਹੁਣ ਮਤਾ ਪਤਾ ਨਹੀਂ ਜਨਤਾ ਨੇ ਚਿੱਠੀ ਰਾਹੀਂ ਭੇਜਿਆ, ਜਨਤਾ ਤਾਂ ਉਹੀ ਸੀ ਜਨਤਾ ਜਿਹੜੀ ਕਿਸਾਨ ਜਥੇਬੰਦੀਆਂ ਨੇ ਬੁਲਾਈ ਸੀ, ਉਹਨਾਂ ਦੇ ਝੰਡੇ ਹੇਠ ਇਕੱਠੀ ਹੋਈ ਸੀ। ਉੱਥੋਂ ਕਿੱਥੋਂ ਆ ਗਿਆ ਮਤਾ? ਉਹ ਕੋਈ ਇਲਾਹੀ ਹੁਕਮ ਆ ਗਿਆ, ਕੀ ਆ ਗਿਆ, ਕਿੱਥੋਂ ਆ ਗਿਆ? ਇਸ ਲਈ ਇਹ ਜਿਹੜੀਆਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ, ਇਹ ਗੱਲਾਂ ਇਹੀ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਕਿ ਕਿਸਾਨੀ ਦੇ ਹਿੱਤ 'ਚ ਨਹੀਂ ਹੈਗੀਆਂ। ਮੈਂ ਓਵਰਆਲ ਕਿਸੇ ਕਿਸਾਨੀ ਧਿਰ ਦੀ ਗੱਲ ਨਹੀਂ ਕਰੂੰਗਾ, ਕੋਈ ਕਿਸਾਨੀ ਧਿਰ ਵੱਡੀ ਹੋ ਸਕਦੀ, ਕੋਈ ਛੋਟੀ ਹੋ ਸਕਦੀ, ਆਪਾਂ ਇਸ ਗੱਲ ਤੋਂ ਕੀ ਲੈਣਾ, ਕਿਉਂਕਿ ਤਾਂ ਮੈਨੂੰ ਲੱਗਦਾ ਵੀ ਪਹਿਲਾਂ ਤਾਂ 32 ਸੀ, ਹੁਣ ਤਾਂ ਸਾਰੇ ਸ਼ਾਇਦ 70-80 ਹੋਣ ਕਿਸਾਨ ਜਥੇਬੰਦੀਆਂ। ਹੁਣ ਤਾਂ ਕਿਸਾਨ ਜਥੇਬੰਦੀਆਂ ਨੂੰ ਗਿਣਨਾ ਵੀ ਜਿਹੜਾ ਉਹ ਔਖਾ ਹੋ ਜਾਊਗਾ। ਹਰੇਕ ਕਿਸਾਨ ਲੀਡਰ ਬਣਿਆ ਬੈਠਾ ਹੈ, ਰਿਟਾਇਰ ਮਾਸਟਰ ਰਿਟਾਇਰ ਹੋਵੇ ਉਹ ਵੀ ਕਿਸਾਨ ਲੀਡਰ ਹੈ, ਬਿਜਲੀ ਵਾਲਾ ਰਿਟਾਇਰ ਹੋਵੇ ਉਹ ਵੀ ਕਿਸਾਨ ਲੀਡਰ ਹੈ, ਜਿਹੜੇ ਵੀ ਮਹਿਕਮੇ ਚੋਂ ਕੋਈ ਰਿਟਾਇਰ ਹੁੰਦਾ ਉਹ ਵੀ ਉਹੀ ਕਿਸਾਨ ਲੀਡਰ ਜਿਹੜਾ ਉਹ ਬਣ ਜਾਂਦਾ। ਪੰਜਾਬ ਦੀ ਤਾਂ ਟ੍ਰੈਜਡੀ ਇਹ ਬਣੀ ਪਈ ਹੈ, ਹੁਣ ਕੀ ਕਰੀਏ। ਮੇਰੇ ਖਿਆਲ ਆਪਣੇ ਪੱਤਰਕਾਰਾਂ ਚੋਂ ਵੀ ਸ਼ਾਇਦ ਕੋਈ ਹੋਵੇ, ਮੇਰੇ ਧਿਆਨ ਚ ਨਹੀਂ, ਤਾਂ ਉਹਨਾਂ ਨੂੰ ਵੀ ਬਣ ਜਾਣਾ ਚਾਹੀਦਾ ਕਿ ਕਿਸਾਨ ਲੀਡਰ ਸਾਰੇ ਕਿਸਾਨ ਲੀਡਰ ਹੀ ਬਣ ਜਾਣਗੇ, ਕੋਈ ਨਾ ਕੋਈ ਬਣ ਜਾਊਗਾ ਨਹੀਂ ਤਾਂ। ਇਸ ਲਈ ਜਿਹੜਾ ਉਹ ਆਪਾਂ ਕਹਿ ਦਈਏ ਵੀ ਜਿਹੜੀ ਕਿਸਾਨੀ ਏਕਤਾ ਨਾ, ਉਹਨੂੰ ਤਾਰਪੀਡੋ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਹੁਣ 14 ਫਰਵਰੀ ਦੀ ਮੀਟਿੰਗ ਕੋਈ ਕਹਿੰਦਾ ਪਹਿਲਾਂ ਕਰਨੀ ਚਾਹੀਦੀ ਹੈ, ਦਿੱਲੀ ਦਾ ਜਿਹੜਾ ਚੋਣ ਜਾਬਤਾ ਹੈ ਉਹਦੇ ਤਾਂ ਇਹਦੇ ਵਿੱਚ ਅੜਿੱਕਾ ਹੋ ਹੀ ਨਹੀਂ ਸਕਦਾ ਵੀ ਜੇ ਤੁਸੀਂ ਤਨਖਾਹ ਕਮਿਸ਼ਨ ਦੀ ਅਨਾਉਂਸਮੈਂਟ ਹੋ ਸਕਦੀ ਹੈ, ਬਜਟ ਸੈਸ਼ਨ ਬੁਲਾਇਆ ਜਾ ਸਕਦਾ, ਤਾਂ ਕਿਸਾਨਾਂ ਨਾਲ ਮੀਟਿੰਗ ਕਿਉਂ ਨਹੀਂ ਹੋ ਸਕਦੀ? ਹੁਣ ਤਾਂ ਕਹਿੰਦੇ ਸੀ ਵੀ ਕੇਂਦਰ ਇੱਕ ਵਾਰੀ ਮੀਟਿੰਗ ਬੁਲਾ ਲਏ ਤਾਂ ਅਸੀਂ ਮੋਰਚਾ ਜਿਹੜਾ ਉਹ ਮੁਲਤਵੀ ਕਰਨ ਨੂੰ ਤਿਆਰ ਹੈ। ਡੱਲੇਵਾਲ ਨੇ ਇਹ ਵੀ ਐਲਾਨ ਕਰਤਾ ਵੀ ਹਾਂ ਚਲੋ ਠੀਕ ਹੈ, ਮੈਨੂੰ ਮੈਡੀਕਲ ਸਹੂਲਤ ਹੈ ਜਿਹੜੀ ਉਹ ਦੇ ਦਿੱਤੀ ਜਾਣੀ ਚਾਹੀਦੀ ਹੈ। ਆਪਣਾ ਤਾਂ ਮੈਨੂੰ ਇਹ ਲੱਗਦਾ ਵੀ ਸਾਡੇ ਇਸ ਪ੍ਰੋਗਰਾਮ ਦੇ ਜ਼ਰੀਏ ਤਾਂ ਇਹੀ ਮੈਸੇਜ ਆਉਣਾ ਚਾਹੀਦਾ ਹੈ ਵੀ ਕਿਸਾਨੀ ਏਕਤਾ ਬਿਨਾਂ ਕੁਝ ਨਹੀਂ ਖੱਟਿਆ ਜਾ ਸਕਦਾ। ਜੇ ਕੋਈ ਕਿਸਾਨੀ ਏਕਤਾ ਨੂੰ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ ਤਾਂ ਉਹ ਸਮੁੱਚੀ ਕਿਸਾਨੀ ਦਾ ਦੁਸ਼ਮਣ ਹੈ। ਇਸ ਲਈ ਕਿਸਾਨੀ ਦਾ ਦੁਸ਼ਮਣ ਬਣ ਕੇ ਜੇ ਕੋਈ ਬੰਦਾ ਆਪਦੀ ਲੀਡਰੀ ਚਮਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਉਸ ਨਾਲੋਂ ਵੱਡਾ ਵੱਡਾ ਜਿਹੜਾ ਅੱਜ ਦਾ ਦੁਖਾਂਤ ਕੋਈ ਨਹੀਂ ਹੋ ਸਕਦਾ।